ਉਹਨਾਂ ਕਹਦੇ ਦੇ ਦਾ ਹੋ ਗਿਆ ਕੰਮ 11 ਵਜੇ ਤੱਕ ਕੋਠੀਟਾ ਦੀ ਸੀਜੀ ਤੇ ਲੋਕ ਕਹਿੰਦੇ ਉਹਨਾਂ ਨੇ ਲੱਡੂ ਵੰਡੇ ਪਿੰਡ ਚ ਅੱਜ ਤੱਕ 75 ਸਾਲ ਦੇ ਕੰਡੇ ਜਿਹੜੇ ਬੀਜੇ ਹੋਏ ਨੇ ਉਹ ਚੁਗੀ ਜਾਂਦੇ ਆ ਇਹਨਾਂ ਦੇ ਜਿਹੜੇ ਵੇਚਦੇ ਆ ਉਹਨਾਂ ਤੇ ਕਰਨਾ ਕੰਮ ਤਸਕਰਾਂ ਤੇ ਫਿਰ ਉਸਪਾਟ ਕੀਤੇ ਫਿਰ ਪੁਲਿਸ ਦੀਆਂ ਬਦਲੀਆਂ ਕੀਤੀਆਂ ਉਸ ਤੋਂ ਬਾਅਦ ਪੁਰਸ ਨੂੰ ਕਿਹਾ ਹੁਣ ਚੱਕ ਲੋ ਪੀਲਾ ਪੰਜਾ ਹੁਣ ਜੀਤੇ ਐਨਡੀਪੀਐਸ ਦਾ ਕੇਸ ਹੈ ਨਸ਼ੇ ਦਾ ਉਹਦੀ ਕੋਠੀ ਜਿਹੜਾ ਘਰ ਦਿਖਣਾ ਨਹੀਂ ਚਾਹੀਦਾ ਲੋਕਾਂ ਨੂੰ ਆਪ ਆਪ ਦੀ ਕਮਾਈ ਨੇ ਬਣਾਇਆ ਹੋਇਆ ਹੁਣ ਪਾਪ ਦੀ ਕਮਾਈ ਟੈ ਰਹੀ ਹੈ ਤੁਹਾਡੇ ਸਾਹਮਣੇ ਚੰਗਾ ਲੱਗਦਾ ਨਾ ਤੁਹਾਨੂੰ ਚੰਗਾ ਲੱਗ ਜਿਹੜਾ ਆਉਂਦਾ ਕੈਰੀਅਰ ਲੋਕਾਂ ਨਾਲ ਗੱਡ ਲੋ ਇੱਥੇ ਪੰਜਾਬ 'ਚ ਜਿਹੜਾ ਹੁੰਦਾ ਮੈਨੂੰ ਵਾਲਾ ਕੱਢਣਾ ਕਹਿੰਦੇ ਯਾਰ ਮਾੜਾ ਕੀ ਕਰਤਾ ਸੀ ਕੋਈ ਤਾਂ 3 ਸਾਲ ਹੋ ਗਏ ਕੋਈ ਜਾਂ ਤਾਂ ਕੋਈ ਦੱਸ ਦੋ ਵੀ ਅਸੀਂ ਪੰਜਾਬ ਦਾ ਨੁਕਸਾਨ ਆ ਕਰਤਾ ਅਸੀਂ ਤਾਂ 75 ਸਾਲ ਦੇ ਕੰਡੇ ਜਿਹੜੇ ਬੀਜੇ ਹੋਏ ਨੇ ਉਹ ਚੁਗੀਆਂ ਜਾਂਦੇ ਆ ਇਹਨਾਂ ਦੇ 2-3 ਸਾਲਾਂ 'ਚ ਕਾਫੀ ਕੰਡੇ ਚੁਗਲੇ ਕਰ ਲਾਂਗੇ ਰਾਹ ਸਾਫ਼ ਕਰ ਲਾਂਗੇ ਥੋੜਾ ਸਮਾਂ ਚਾਹੀਦਾ ਹੁੰਦਾ ਜਿਹੜਾ ਡਰੱਗ ਤੇ ਹੁਣ ਕੀਤਾ ਪਹਿਲੀ ਗੱਲ ਤਾਂ ਤਾਰੀ ਮਾਰ ਕੇ ਦੱਸੋ ਹੋਇਆ ਨਾ ਕੰਮ ਉਹ ਕੋਈ 2 ਦਿਨਾਂ ਚ ਜਾਂ 5 ਦਿਨਾਂ ਚ ਨਹੀਂ ਹੋਇਆ ਵੀ 20 ਦਿਨ ਪਹਿਲਾਂ ਤੁਸੀਂ ਸ਼ੁਰੂ ਕੀਤੇ ਨਾ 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 1.5 2 ਸਾਲ ਦੀ ਪਲੈਨਿੰਗ ਆ ਉਹਦੇ ਪਿੱਛੇ ਪਹਿਲਾਂ ਅਸੀਂ ਇਹ ਦੇਖਿਆ ਕਿ ਸਪਲਾਈ ਲਾਈਨ ਤਾਂ ਤੋੜ ਦਾਂਗੇ ਕੋਈ ਗੱਲ ਨਹੀਂ ਸਪਲਾਈ ਬੰਦ ਕਰ ਦਾਂਗੇ ਪਰ ਸਪਲਾਈ ਬੰਦ ਹੋਣ ਤੋਂ ਬਾਅਦ ਜਿਹੜੇ ਬੱਚੇ ਸਾਡੇ ਛੋਟੇ ਭਾਈ ਵੀ ਨੇ ਬੱਚਿਆਂ ਵਰਗੇ ਹੋਣਗੇ ਜਿਹੜੇ ਬੱਚੇ ਉਸ ਮਰਜ਼ ਦੇ ਮਰੀਜ਼ ਬਣ ਗਏ ਐਡਿਕਟਡ ਹੋ ਗਏ ਉਹ ਵਿਦਡਰੋਲ ਸਿੰਪਟਮਸ ਕਹਿੰਦੇ ਆ ਇਹਨੂੰ ਮੈਡੀਕਲ ਭਾਸ਼ਾ ਚ ਉਹ ਤੜਫਣਗੇ ਅਗਲੇ ਦਿਨ ਉਹ ਤੜਫ ਤੜਫ ਕੇ ਮਰ ਜਾਣਗੇ ਉਹਨਾਂ ਦਾ ਕੀ ਕਰਾਂਗੇ ਫਿਰ ਆਪਾਂ ਅਸੀਂ ਪਹਿਲਾਂ ਇਹ ਕੀਤਾ ਕਿ ਪਹਿਲਾਂ ਰੀਹੈਬ ਸੈਂਟਰ ਸਰ ਵੀ ਜਾ ਕੇ ਆਇਆ ਜਿੱਦ ਇੱਕ ਰੀਹੈਬ ਸੈਂਟਰ ਚ ਉਹ ਓਟ ਕਲੀਨਿਕ ਉੱਥੇ ਦਵਾਈਆਂ ਦਾ ਟੁਕਟ ਤਿੰਨ ਮਹੀਨਿਆਂ ਦੀਆਂ ਉਹ ਪਰੋ ਪਹਿਲਾਂ ਤਾਂ ਫਿਰ ਏਰੀਆ ਸਪੌਟ ਕੀਤੇ ਕਿ ਕਿੱਥੇ ਕਿੱਥੇ ਨਸ਼ਾ ਵਕਦਾ ਹੈ ਅਸੀਂ ਅਸੀਂ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਤਾਂ ਮਰੀਜ਼ ਮੰਨਦੇ ਆ ਜੀ ਉਹਨਾਂ ਨੂੰ ਥੋੜੀ ਜੇਲ੍ਹ ਚ ਦੇਣਾ ਜਿਹੜੇ ਵੇਚਦੇ ਆ ਉਹਨਾਂ ਤੇ ਕਰਨਾ ਕੰਮ ਤਸਕਰਾਂ ਤੇ ਫਿਰ ਉਸਪੌਟ ਕੀਤੇ ਫਿਰ ਪੁਲਿਸ ਦੀਆਂ ਬਦਲੀਆਂ ਕੀਤੀਆਂ ਕਿਉਂਕਿ ਮੁੰਸ਼ੀ ਹੌਲਦਾਰ ਤੇ ਐਸਆਈ ਚੌਂਕੀ ਤੇ ਥਾਣਾ ਪੱਦਰ ਦੇ ਉਹਨਾਂ ਦੀਆਂ 20-20 ਸਾਲ ਤੋਂ ਯਾਰੀਆਂ ਵੀ ਉੱਥੀ ਰਿਸ਼ਤੇਦਾਰੀਆਂ ਵੀ ਉੱਥੀ 20-20 ਸਾਲ ਤੋਂ ਥਾਣਿਆਂ 'ਚ ਬੈਠੇ ਸੀ ਚੱਕ ਕੇ ਮੂਣ ਕਾਲਾ ਮਠਾਨਕੋਟ ਮਾਰਿਆ ਪਠਾਨਕੋਟ ਵਾਲਾ ਫਾਜ਼ਲ ਕਾ ਫਾਜ਼ਲ ਕਾਲੇ ਨੂੰ ਕਿਹਾ ਮਾਲੀਆ ਜਾ ਚਲੋ ਉਹਦਾ ਪਹਿਲਾਂ ਕਨੈਕਸ਼ਨ ਤੋੜੀ ਉਸ ਤੋਂ ਬਾਅਦ ਪੁਲਿਸ ਨੂੰ ਕਿਹਾ ਹੁਣ ਚੱਕ ਲੋ ਪੀਲਾ ਪੰਜਾ ਹੁਣ ਜੀਤੇ ਐਨਡੀਪੀਐਸ ਦਾ ਕੇਸ ਹੈ ਨਸ਼ੇ ਦਾ ਉਹਦੀ ਕੋਠੀ ਜਿਹੜਾ ਉਹਦਾ ਘਰ ਦਿਖਣਾ ਨਹੀਂ ਚਾਹੀਦਾ ਲੋਕਾਂ ਨੂੰ ਕਿਉਂਕਿ ਲੋਕ ਰੋਜ਼ ਕਾਲਾ ਕੱਢਦੇ ਆ ਓਏ ਆ ਪਾਪ ਦੀ ਕਮਾਈ ਨੇ ਬਣਾਇਆ ਹੋਇਆ ਹੁਣ ਪਾਪ ਦੀ ਕਮਾਈ ਟੈ ਰਹੀ ਹੈ ਤੁਹਾਡੇ ਸਾਹਮਣੇ ਚੰਗਾ ਲੱਗਦਾ ਹੈ ਨਾ ਤੁਹਾਨੂੰ ਚੰਗਾ ਲੱਗ ਵੀ ਚਲੋ ਕੁਝ ਤਾਂ ਹੋ ਰਿਹਾ ਆਉਣ ਵਾਲੇ ਦਿਨਾਂ 'ਚ ਥੋੜੇ ਜਿਹਾ ਵੱਡੇ ਪਾਪੀਆਂ ਵੱਲ ਵੀ ਜਾ ਰਹੇ ਹਾਂ ਉਹਨਾਂ ਦੇ ਵੀ ਪੰਜਾ ਚੱਲੂਗਾ ਕੋਈ ਇਹ ਨਾ ਸਮਝੇ ਕਿ ਅਸੀਂ ਪਤਾ ਨਹੀਂ ਉਹਨਾਂ ਨੂੰ ਕੁਛ ਐ ਨਹੀਂ ਕਰਦੇ ਜਾਂ ਉਹਨਾਂ ਨੂੰ ਆ ਨਹੀਂ ਕਰਦੇ ਅਸੀਂ ਅਸੀਂ ਤਾਂ ਐਨਡੀਪੀਐਸ ਦੇਖਦੇ ਆ ਜੀਤੇ ਨਸ਼ੇ ਦਾ ਕੇਸ ਹੈ ਉਹ ਤਾਂ ਗਿਆ ਬਸ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਆਓ ਇਕੱਠੇ ਹੋ ਕੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਉਹਦਾ ਸਾਥ ਦਿਓ ਲੋਕ ਲਹਿਰ ਬਿਨਾ ਇਹ ਕੱਲ੍ਹ ਬਣਨੀ ਨਹੀਂ ਤੁਹਾਡਾ ਸਹਿਯੋਗ ਮੈਨੂੰ ਨਾਰੰਗਵਾਲ ਦੇ ਸਰਪੰਚ ਜੀ ਤੁਸੀ ਗੱਲ ਪੜੀ ਹੋਣੀ ਨਾਰੰਗਵਾਲ ਨਾਲ ਹੀ ਹੈ ਨਾਰੰਗਵਾਲ ਤੇ ਉਹ ਮੈਂ ਇੱਕ ਵੀਡੀਓ ਦੇਖੀ ਟੀਵੀ ਤੇ ਉਹ ਕੋਈ ਲੇਡੀ ਨਾਲ ਕੋਈ ਬਹਿਸ ਚੱਲ ਰਹੀ ਸੀ ਚਲੋ ਅਸੀਂ ਮਾਵਾ ਪੈਣਾ ਦਾ ਸਤਿਕਾਰ ਕਰਦੇ ਹਾਂ ਪਰ ਉਹ ਕਹਿੰਦੀ ਸੀ ਤੂੰ ਮੈਨੂੰ ਹਟਾ ਕੇ ਦਿਖਾ ਮੈਂ ਨਸ਼ਾ ਵੇਚੂੰਗੀ ਮੈਂ ਕਿਹਾ ਇੰਨੀ ਇੰਨੀ ਦੀ ਲੇਡੀ ਮੈਂ ਨਾਰੰਗਵਾਲ ਦੇ ਸਰਪੰਚ ਨੂੰ ਫੋਨ ਕਰ ਲਿਆ ਮੈਂ ਕਿਹਾ ਜੀ ਜਗਰਾਉ ਥਾਣੇ 'ਚ ਪੈਂਦਾ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਮੇਰੀ ਗੱਲ ਕਰਾਓ ਤੇ ਉਹਨੇ ਕਰਾਤੀ ਤੇ ਮੈਂ ਕਿਹਾ ਕੀ ਮਾਮਲਾ ਹੈ ਉਹ ਕਹਿੰਦੇ ਜੀ ਨਸ਼ਾ ਵੇਚਦੇ ਆ ਜੀ ਤੇ ਕਈ ਸਾਲਾਂ ਤੋਂ ਵੇਚਦੇ ਆ ਮੈਂ ਕਹਿੰਨਾ ਵੀ ਨਾ ਕਰੋ ਐ ਕਰੋ ਕਿ ਮੂਰੂ ਗੱਲ ਪੈਂਦੇ ਆ ਮੈਂ ਕਿਹਾ 2 ਘੰਟੇ ਦੇ ਦੇ ਬਸ 2 ਕਹਿੰਦਾ ਸ਼ਾਮ ਲਾੜ ਚ ਕੋਠੀ ਹੈ ਕੋਠੀ ਸ਼ਾਮ ਲਾੜ ਚ ਹੈ ਪੰਚਾਇਤ ਜ਼ਮੀਨ ਚ ਮੈਂ ਕਿਹਾ 2 ਘੰਟੇ ਦੇ ਦੇ ਦਾ ਹੋ ਗਿਆ ਕੰਮ 11 ਵਜੇ ਤੱਕ ਕੋਠੀ ਠਾਤੀ ਸੀ ਜੀ ਤੇ ਲੋਕ ਕਹਿੰਦੇ ਉਹਨਾਂ ਨੇ ਲੱਡੂ ਵੰਡੇ ਪਿੰਡ ਚ ਨਾਰਿੰਗਵਾਲਾ ਦੇ ਉਹਨਾਂ ਨੇ ਧੰਨਵਾਦ ਕੀਤਾ ਗੁਰਦੁਆਰਾ ਸਾਹਿਬ ਜਾ ਕੇ ਸਾਰੇ ਪਿੰਡ ਨੇ ਉਥੋਂ ਕੰਮ ਸ਼ੁਰੂ ਹੋ ਗਿਆ ਤੇ ਹੁਣ ਤੁਹਾਡਾ ਅਸ਼ੀਰਵਾਦ ਹੈ ਤੇ ਹੁਣ ਪੰਜਾਬ ਜਿਹੜਾ ਉਹ ਜਿਵੇਂ ਅਸੀਂ ਵਾਅਦਾ ਕੀਤਾ ਸੀ ਗਰੰਟੀ ਦਿੱਤੀ ਸੀ ਕਿ ਅਸੀਂ ਤੁਹਾਨੂੰ ਅਸੀਂ ਨਸ਼ਾ ਮੁਕਤ ਪੰਜਾਬ ਕਰਾਂਗੇ ਤੇ ਅਸੀਂ ਤੀਜੇ ਸਾਲ ਚ ਸ਼ੁਰੂ ਕਰਤਾ ਤਾਂ ਪਲੈਨਿੰਗ ਨੂੰ ਟਾਈਮ ਲੱਗ ਜਾਂਦਾ